ਦੇਸ਼ Punjab ਦੀ ਬੋਲੀ Punjabi, ਜਿਸ ਨੂੰ ਸਾਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਬਖਸ਼ਿਆ ਹੈ। ਪਰ ਕਹਿੰਦੇ ਨੇ ਕਿ 12 ਕੋਹ ਤੇ ਜਾ ਕੇ ਬੋਲੀ ਬੋਲਣ ਦਾ ਢੰਗ ਬਦਲ ਜਾਂਦਾ ਹੈ। ਇਸੇ ਤਰ੍ਹਾਂ Punjab ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਵੱਖੋ ਵੱਖਰੀ ਬੋਲੀ ਬੋਲੀ ਜਾਂਦੀ ਹੈ, ਜਿਸ ਨੂੰ Punjab ਦੀਆਂ ਉਪਬੋਲੀਆਂ ਕਹਿੰਦੇ ਨੇ। Punjabi ਦੀਆਂ ਉਪਬੋਲੀਆਂ ਕਿਹੜੀਆਂ ਨੇ? ਮਾਝੀ, ਮਾਲਵੀ, ਦੁਆਬੀ, ਪੁਆਧੀ, ਬਾਂਗਰੂ, ਜਾਂਗਰੀ, ਪੋਠੋਹਾਰੀ ਤੇ ਹੋਰ ਬਹੁਤ ਸਾਰੀਆਂ ਬੋਲੀਆਂ ਜੋ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਬੋਲੀਆਂ ਜਾਂਦੀਆਂ ਨੇ। ਅੱਜ ਇਹਨਾਂ ਬਾਰੇ ਗੱਲਬਾਤ ਕਰਾਂਗੇ। ਮਾਝੀ। Punjab ਦੇ ਮਝਲੇ ਖਿੱਤੇ ਦੀ ਬੋਲੀ ਨੂੰ ਮਾਝੀ ਕਹਿੰਦੇ ਨੇ। ਇਸ ਨੂੰ ਟਕਸਾਲੀ ਜ਼ੁਬਾਨ ਦਾ ਵੀ ਦਰਜਾ ਦਿੱਤਾ ਗਿਆ ਹੈ।
ਮਾਝੀ ਬੋਲੀ ਅੰਮ੍ਰਿਤਸਰ ਸਾਹਿਬ, ਸ਼ੇਖੂਪੁਰਾ, ਲਾਹੌਰ, ਕਸੂਰ, ਤਰਨਤਾਰਨ, ਉਕਾੜਾ, ਨਨਕਾਣਾ ਸਾਹਿਬ, ਫੈਸਲਾਬਾਦ, ਗੁਜਰਾਂਵਾਲਾ, ਵਜ਼ੀਰਾਬਾਦ, ਸਿਆਲਕੋਟ, ਗੁਰਦਾਸਪੁਰ, ਨਾਰੋਵਾਲ, ਗੁਜਰਾਤ, ਜੇਹਲਮ, ਵਿਹਾੜੀ, ਸਾਹੀਵਾਲ, ਮੰਡੀ ਬਹਾਉਦੀਨ ਆਦਿ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਅੱਜਕੱਲ੍ਹ Punjabi ਦੀਆਂ ਲਗਭਗ ਸਾਰੀਆਂ ਪੁਸਤਕਾਂ ਵਿੱਚ ਇਹੀ ਉਪਭਾਸ਼ਾ ਵਰਤੀ ਜਾਂਦੀ ਹੈ। ਮੁਲਤਾਨੀ ਤੋਂ ਬਾਅਦ ਇਸ ਨੂੰ Punjab ਦੀ ਸਭ ਤੋਂ ਪੁਰਾਤਨ ਉਪਭਾਸ਼ਾ ਮੰਨਿਆ ਜਾਂਦਾ ਹੈ।
ਦੁਆਬੀ। ਦਰਿਆ ਬਿਆਸ ਅਤੇ ਸਤਲੁਜ ਦੇ ਗੱਭੇ ਆਉਂਦੇ ਪਹਾੜੀ ਇਲਾਕੇ ਦੇ ਜੋ ਹੇਠਾਂ ਵੱਲ ਨੂੰ ਇਲਾਕੇ ਆਉਂਦੇ ਨੇ, ਉਹਨਾਂ ਵਿੱਚ ਜਿਹੜੀ ਬੋਲੀ ਬੋਲੀ ਜਾਂਦੀ ਹੈ, ਉਸ ਨੂੰ ਦੁਆਬੀ ਕਹਿੰਦੇ ਨੇ।
ਦੁਆਬੀ ਬੋਲੀ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ ਦੀ ਜ਼ੁਬਾਨ ਹੈ। ਇਸ ਇਲਾਕੇ ਦੇ ਵਿੱਚ ਲੋਕ ਵਾਵੇ ਦੀ ਥਾਂ ਤੇ ਬੱਬਾ ਤੇ ਸੱਸੇ ਪੈਰ ਬਿੰਦੀ ਦੀ ਥਾਂ ਤੇ ਸ਼ੱਸ਼ਾ ਵਰਤਦੇ ਨੇ। ਜਿਵੇਂ ਉਹ ਵਾਹਿਗੁਰੂ ਨੂੰ ਵਾਹਗੁਰੂ ਤੇ ਬੱਟ ਨੂੰ ਉਹ ਵੱਟ ਕਹਿੰਦੇ ਨੇ।
ਮਲਵਈ। ਸਤਲੁਜ ਦਰਿਆ ਦੇ ਦੱਖਣ ਵੱਲ ਨੂੰ ਜੋ ਬੋਲੀ ਬੋਲੀ ਜਾਂਦੀ ਹੈ, ਉਸ ਨੂੰ ਮਲਵਈ ਕਹਿੰਦੇ ਨੇ।
ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਫਰੀਦਕੋਟ, ਬਠਿੰਡਾ, ਮੋਗਾ ਤੇ ਸੰਗਰੂਰ ਸਣੇ ਬਹਾਵਲਪੁਰ ਦੇ ਕੁਝ ਹਿੱਸੇ ਵਿੱਚ ਬੋਲੀ ਜਾਂਦੀ ਬੋਲੀ ਨੂੰ ਮਲਵਈ ਕਹਿੰਦੇ ਨੇ। ਇਹਨਾਂ ਇਲਾਕਿਆਂ ਦੀ ਬੋਲੀ ਵਿੱਚ ਤੁਹਾਨੂੰ ਦੀ ਜਗ੍ਹਾ ਤੇ ਥੁਆਨੂੰ ਕਹਿੰਦੇ ਨੇ, ਤੁਹਾਡੀ ਦੀ ਜਗ੍ਹਾ ਤੇ ਥੋਡੀ ਤੇ ਵਾਵੇ ਦੀ ਜਗ੍ਹਾ ਤੇ ਮੰਮੇ ਦੀ ਆਵਾਜ਼ ਆਉਂਦੀ ਹੈ। ਜਿਵੇਂ ਤੀਵੀਂ ਨੂੰ ਤੀਮੀਂ ਤੇ ਲਿਆਵਾਂ ਨੂੰ ਲਿਆਵਾਂ ਆਦਿ ਬੋਲਿਆ ਜਾਂਦਾ ਹੈ।
ਬਠਿੰਡੇ ਇਲਾਕੇ ਦੇ ਇਰਦ-ਗਿਰਦ ਬੋਲੀ ਜਾਂਦੀ ਬੋਲੀ ਨੂੰ ਭਟਿਆਣੀ ਬੋਲੀ ਵੀ ਕਹਿੰਦੇ ਨੇ। ਪੁਆਧੀ। ਪਹਾੜ ਦੇ ਪੈਰਾਂ ਵਿੱਚ ਵਸਦੇ ਇਲਾਕਿਆਂ ਵਿੱਚ ਜੋ ਬੋਲੀ ਬੋਲੀ ਜਾਂਦੀ ਹੈ, ਉਸ ਨੂੰ ਪੁਆਧੀ ਕਹਿੰਦੇ ਨੇ। ਦਰਿਆ ਸਤਲੁਜ ਤੋਂ ਲੈ ਕੇ ਘੱਗਰ ਦਰਿਆ ਦੇ ਵਹਿਣ ਦੇ ਨਾਲ-ਨਾਲ ਜੋ ਇਲਾਕੇ ਲੱਗਦੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ।
ਪੁਆਧੀ ਜ਼ੁਬਾਨ ਅੰਬਾਲਾ, ਕੁਰੂਕਸ਼ੇਤਰ, ਕੈਥਲ, ਪਟਿਆਲਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਰੋਪੜ ਅਤੇ ਮੋਹਾਲੀ ਦੇ ਵਿੱਚ ਬੋਲੀ ਜਾਂਦੀ ਹੈ।
ਪੁਆਧੀ ਤੋਂ ਅੱਗੇ ਬਾਂਗਰੂ ਬੋਲੀ ਬੋਲੀ ਜਾਂਦੀ ਹੈ। ਇਸੇ ਕਰਕੇ ਬਾਂਗਰੂ ਦਾ ਥੋੜ੍ਹਾ ਬਹੁਤਾ ਅਸਰ ਪੁਆਧੀ ਬੋਲੀ ਤੇ ਵੀ ਵੇਖਿਆ ਜਾਂਦਾ ਹੈ।
ਭਾਵੇਂ ਇਹਨਾਂ ਦੋਨਾਂ ਬੋਲੀਆਂ ਤੇ ਹਿੰਦੀ ਦਾ ਥੋੜ੍ਹਾ ਬਹੁਤਾ ਅਸਰ ਹੈ, ਪਰ ਇਹਨਾਂ ਦੀ ਰੂਹ Punjabi ਹੈ। ਡੋਗਰੀ, ਡੁਗਾਰ ਦਾ ਮਤਲਬ ਹੁੰਦਾ ਹੈ ਪਹਾੜ। Punjab ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਡੋਗਰੀ ਬੋਲੀ ਬੋਲੀ ਜਾਂਦੀ ਹੈ। ਜਾਂਗਲੀ, ਜਿਸ ਨੂੰ ਬਾਰੇ ਦੀ ਬੋਲੀ ਵੀ ਕਹਿੰਦੇ ਨੇ, ਇਹ ਬਾਰਾਂ ਵਿੱਚ ਨਹਿਰੀ ਕਲੋਨੀਆਂ ਵਸਾਏ ਜਾਣ ਤੋਂ ਪਹਿਲਾਂ ਉੱਥੇ ਵਸਦੇ ਲੋਕਾਂ ਦੀ ਬੋਲੀ ਹੁੰਦੀ ਸੀ। ਪੋਠੋਹਾਰੀ, ਇਹ ਰਾਵਲਪਿੰਡੀ ਜੇਹਲਮ ਦੀ ਸੂਹਾ ਨਦੀ ਦੇ ਆਰ-ਪਾਰ ਦੇ ਜੰਮੂ ਕਸ਼ਮੀਰ ਦੇ ਇਲਾਕੇ ਮੀਰਪੁਰ ਦੇ ਵਿੱਚ ਬੋਲੀ ਜਾਂਦੀ ਹੈ। Punjabi ਬੋਲੀ ਮਾਂ ਦੇ ਦੁੱਧ ਦੇ ਹਰੇਕ ਘੁੱਟ ਨਾਲ ਸਾਡੇ ਅੰਦਰ ਰਚੀ। ਇਸੇ ਦੇ ਵਿੱਚ ਅਸੀਂ ਪੰਘੂੜਿਆਂ ਤੇ ਲੋਰੀਆਂ ਸੁਣੀਆਂ, ਦਾਦੀਆਂ ਨਾਨੀਆਂ ਤੋਂ ਕਹਾਣੀਆਂ ਸੁਣੀਆਂ। ਇਸੇ ਦੇ ਵਿੱਚ ਅਸੀਂ ਬਚਪਨ ਹੰਢਾਇਆ। ਇਸੇ ਦੇ ਮਿੱਠੇ ਲੋਕ ਗੀਤਾਂ ਦੇ ਵਿੱਚ ਅਸੀਂ ਆਪਣੇ ਪਿਆਰ ਦੇ ਇਜ਼ਹਾਰ ਦਿੱਤੇ ਤੇ ਲਏ, ਦੋਸਤਾਂ ਦੇ ਨਾਲ ਨਿੱਘ ਮਾਣੀ। ਇਸੇ ਬੋਲੀ ਦੇ ਵਿੱਚ ਅਸੀਂ ਬੱਚਿਆਂ ਨੂੰ ਲਾਡ ਲਡਾਏ ਤੇ ਵੈਰੀ ਘੂਰੇ। ਇਸੇ ਬੋਲੀ ਦੇ ਵਿੱਚ ਅਸੀਂ ਈਸ਼ਵਰ ਭਗਤੀ ਕੀਤੀ। ਇਸੇ ਦੀ ਗੋਦ ਦੇ ਵਿੱਚ ਅਸੀਂ ਆਖਰੀ ਸਾਹ ਲਏ। ਜੇ ਸਾਨੂੰ Punjab ਇੰਨਾ ਜ਼ਿਆਦਾ ਪਿਆਰਾ ਏ, ਫਿਰ Punjabi ਇਦੂੰ ਪਿਆਰੀ ਕਿਉਂ?